ਬੰਦ ਪਈ ਸੀਵਰੇਜ ਸਮੱਸਿਆ ਦਾ ਹੱਲ ਜਲਦੀ ਹੀ ਕਰਨ ਦਾ ਭਰੋਸਾ ਦਿੱਤਾ ਹੈ ਭਗਵਤ ਦਿਆਲ ਨਿੱਕਾ ਨੇ, ਜਿਹੜੇ ਸੀਨੀਅਰ ਮੀਤ ਪ੍ਰਧਾਨ ਨਗਰ ਕੌਂਸਲ ਦੇ ਨੇ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਜਲਦੀ ਹੀ ਇੱਥੇ ਇੱਕ ਨਵੀਂ ਹੋਰ ਮਸ਼ੀਨ ਮੰਗਵਾਈ ਹੈ, ਜਿਸ ਦਾ ਮਤਾ ਪਾਇਆ ਗਿਆ ਹੈ ਔਰ ਮਤਾ ਪਾਸ ਹੋ ਗਿਆ ਹੈ। ਕੁਝ ਹੀ ਸਮੇਂ ਦੇ ਵਿੱਚ ਇੱਥੇ ਮਸ਼ੀਨ ਪਹੁੰਚ ਜਾਵੇਗੀ। ਅੰਦਰ ਜਿੱਥੇ ਸੀਵਰੇਜ ਸਮੱਸਿਆ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ, ਉੱਥੇ ਹੀ ਸੀਵਰੇਜ ਵਾਸਤੇ ਜਿਹੜੀਆਂ ਕਿ ਮਸ਼ੀਨਾਂ ਇਹ ਬਾਹਰੋਂ ਲਿਆਉਣੀਆਂ ਪੈਂਦੀਆਂ। ਅਸੀਂ ਜਿਹੜੀ ਕਿ ਅੱਜ ਅ, ਪਾਤੜਾਂ ਦਾ ਕਈ ਦਿਨਾਂ ਬਾਅਦ ਜਿਹੜਾ ਸੀਵਰੇਜ ਖੁੱਲ੍ਹਿਆ ਹੈ, ਕਾਫੀ ਸਮੱਸਿਆ ਵੱਡੀ ਆ ਇਹ ਸ਼ਹਿਰ ਦੀ ਬਣੀ ਹੋਈ ਆ, ਕਿਉਂਕਿ ਘਰਾਂ ਦੇ ਵਿੱਚ ਜਿਹੜਾ ਪਾਣੀ ਆ, ਨਾਲੀਆਂ ਦਾ ਪਾਣੀ ਆ, ਹੋਰ ਸੀਵਰੇਜ ਦਾ ਪਾਣੀ ਆ, ਉਹ ਵੀ ਕਾਫੀ ਅ, ਸਮੇਂ ਤੋਂ ਬੰਦ ਹੈ ਔਰ ਸ਼ਹਿਰ ਦੇ ਵਿੱਚ ਜਿਹੜੀ ਕਿ ਹਾਲਾਤ ਹੈ ਪਾਣੀ ਦੇ ਨਾਲ ਕਾਫੀ ਜ਼ਿਆਦਾ ਅ, ਖਰਾਬ ਹੋਏ ਪਏ ਨੇ। ਗੰਦਾ ਪਾਣੀ ਜਿਹੜਾ ਸੀਵਰੇਜ ਦਾ, ਉਹਦੀ ਬਦਬੂ ਵੀ ਕਾਫੀ ਆਉਂਦੀ ਆ, ਘਰਾਂ ਦੇ ਵਿੱਚ ਲੋਕ ਬਿਮਾਰ ਹੋਣ ਤੱਕ ਵੀ ਪਹੁੰਚ ਜਾਂਦੇ ਹਨ। ਕਿਉਂਕਿ ਅੱਜ ਜਿਹੜੀ ਮਸ਼ੀਨ ਲਿਆਂਦੀ ਗਈ ਹੈ ਇੱਥੇ ਪਾਤੜਾਂ ਦੇ ਵਿੱਚ, ਇਹ ਅਸੀਂ ਗੱਲ ਕਰਦੇ ਹਾਂ ਜਿਹੜੇ ਨਗਰ ਕੌਂਸਲ ਦੇ ਸੀਨੀਅਰ ਮੀਤ ਪ੍ਰਧਾਨ ਨੇ ਭਗਵਤ ਦਿਆਲ ਨਿੱਕਾ, ਇਹਨਾਂ ਨੂੰ ਪੁੱਛਦੇ ਕਿਸ ਤਰ੍ਹਾਂ ਦੀ ਸਮੱਸਿਆ ਇਹ ਜਿਹੜੀ ਆ ਹੱਲ ਹੋਊਗੀ ਔਰ ਜਿਹੜਾ ਕਿ ਕਾਫੀ ਲੰਮੇ ਸਮੇਂ ਦਾ ਇਹ ਇੱਕ ਅ, ਮੁੱਦਾ ਬਣਿਆ ਹੋਇਆ ਹੈ ਸ਼ਹਿਰ ਅੰਦਰ ਜਿਹੜਾ ਸੀਵਰੇਜ ਦਾ। ਪ੍ਰਧਾਨ ਜੀ, ਅੱਜ ਜਿਹੜੀ ਇਹ ਤੁਸੀਂ ਮਸ਼ੀਨ ਲਿਆ ਕੇ ਮੇਰੇ ਖਿਆਲ 'ਚ ਦੋ ਤਿੰਨ ਦਿਨਾਂ ਬਾਅਦ ਇਹ ਖੁਲਾਇਆ ਹੈ ਅੱਜ ਸੀਵਰੇਜ, ਕਾਫੀ ਲੰਮੇ ਸਮੇਂ ਤੋਂ ਬੰਦ ਸੀਗਾ। ਕੀ ਇਹ ਸਮੱਸਿਆਵਾਂ ਇਹ ਕਾਫੀ ਜ਼ਿਆਦੀਆਂ, ਇਹ ਕਿੱਥੋਂ ਲਿਆਂਦੀ ਮਸ਼ੀਨ?
ਅੱਜ ਜੋ ਆਪਾਂ ਜਿਹੜੀ ਜਗ੍ਹਾ ਤੇ ਖੜ੍ਹੇ ਹਾਂ, ਇੱਥੇ ਮਸ਼ੀਨ ਖੜ੍ਹੀ ਹੈ ਪਿੱਛੇ ਸਾਡੇ, ਇਲੈਕਟ੍ਰੋਨਿਕ ਮਸ਼ੀਨ ਹੈ ਇਹ। ਸਾਡੇ ਪਾਤੜਾਂ ਸ਼ਹਿਰ ਦਾ ਜੋ ਸੀਵਰੇਜ ਹੈ, ਤਕਰੀਬਨ ਚਾਲੀ ਪੰਤਾਲੀ ਸਾਲ ਪਹਿਲਾਂ ਪੁਰਾਣਾ ਪਿਆ ਹੋਇਆ ਹੈ, ਜੋ ਕਿ ਪੈਂਤੀ ਤੋਂ ਚਾਲੀ ਫੁੱਟ ਡੂੰਘਾ ਹੈ, ਜਿਸ ਦੇ ਵਿੱਚ ਸੇਵਾਦਾਰ ਦਾ ਜਾਂ ਸੀਵਰਮੈਨ ਦਾ ਵੜਨਾ ਖਤਰੇ ਦਾ ਨਿਸ਼ਾਨੀ ਹੈ। ਪਰੰਤੂ ਸਾਡੇ ਸੀਵਰਮੈਨ ਫਿਰ ਵੀ ਆਪਣੀ ਮਿਹਨਤ ਨਾਲ ਸੀਵਰੇਜ ਖੋਲ੍ਹਣ ਦੀ ਕੋਸ਼ਿਸ਼ ਕਰਦੇ ਨੇ, ਪਰੰਤੂ ਜੋ ਦੋ ਮੇਨ ਲਾਈਨਾਂ, ਇਹ ਦੋਵੇਂ ਮੇਨ ਲਾਈਨਾਂ ਕਾਫੀ ਸਮੇਂ ਤੋਂ ਸਾਡੀਆਂ ਬਲੋਕ ਚੱਲ ਰਹੀਆਂ ਸੀ, ਜਿਸ ਦੇ ਲਈ ਅਸੀਂ ਐਮ ਐਲ ਏ ਸਾਹਿਬ ਨੂੰ ਵੀ ਰਿਕੁਐਸਟ ਕੀਤੀ। ਉਹਨਾਂ ਨੇ ਸਾਨੂੰ ਫਿਰ ਫਿਲਹਾਲ ਫਾਰ the time ਦੇ ਲਈ ਜੋ ਮਸ਼ੀਨ ਤੁਹਾਡੇ ਪਿੱਛੇ ਖੜ੍ਹੀ ਹੈ, ਇਹ ਰਾਜਪੁਰੇ ਤੋਂ ਅਤੇ ਸਮਾਣੇ ਤੋਂ ਮਸ਼ੀਨ ਮੰਗਵਾ ਕੇ ਅਸੀਂ ਅੱਜ ਦੋਨੇ ਲਾਈਨਾਂ ਬਿਲਕੁਲ ਕਲੀਅਰ ਕਰਤੀਆਂ ਸਾਡੇ ਸੇਵਾਦਾਰਾਂ ਨੇ। ਅਤੇ ਇੱਕ ਤੁਹਾਨੂੰ ਖੁਸ਼ੀ ਦੀ ਗੱਲ ਸ਼ਹਿਰ ਵਾਸੀਆਂ ਨੂੰ ਹੋਰ ਦੱਸਣਾ ਚਾਹੁੰਦਾ ਐਮ ਐਲ ਏ ਸਾਹਿਬ ਦੀ, ਜੋ ਕਿ ਅਸੀਂ, ਕਿਉਂਕਿ ਮੈਨੂੰ ਡੇਢ ਕੁ ਮਹੀਨਾ ਹੋਇਆ ਸੀਨੀਅਰ ਵਾਈਸ ਪ੍ਰਧਾਨ ਬਣੇ ਨੂੰ, ਐਮ ਐਲ ਏ ਸਾਹਿਬ ਦੇ ਆਸ਼ੀਰਵਾਦ ਸਦਕਾ ਆਪਾਂ ਜਿੰਨਾ ਕੰਮ ਕਰ ਰਹੇ ਹਾਂ, ਸੱਚੇ ਸੁੱਚੇ ਦਿਲੋਂ ਕੰਮ ਕਰ ਰਹੇ ਹਾਂ। ਐਮ ਐਲ ਏ ਸਾਹਿਬ ਨੂੰ ਅਸੀਂ ਫਾਈਲ ਬਣਾ ਕੇ ਦਿੱਤੀ ਸੀ, ਇੱਕ ਤਾਂ ਸਾਨੂੰ ਸੀਵਰੇਜ ਅਤੇ ਵਾਟਰ ਸਪਲਾਈ ਲੋੜ ਹੈ ਵੱਖ-ਵੱਖ ਬਸਤੀਆਂ ਦੇ ਵਿੱਚ, ਜਿਸ 'ਤੇ ਤਕਰੀਬਨ ਵੀਹ ਕਰੋੜ ਰੁਪਏ ਦਾ ਪ੍ਰੋਜੈਕਟ ਬਣਾਇਆ ਹੋਇਆ, ਜਿਸ ਦੇ ਵਿੱਚੋਂ ਦਸ ਬਾਰਾਂ ਕਰੋੜ ਰੁਪਏ ਦਾ ਪ੍ਰੋਜੈਕਟ ਐਮ ਐਲ ਏ ਸਾਹਿਬ ਨੇ ਕੱਲ੍ਹ ਤਿੰਨ ਦਿਨ ਲਗਾਤਾਰ ਚੰਡੀਗੜ੍ਹ ਰਹਿ ਕੇ ਅਪਰੂਵ ਕਰਾਤਾ, ਜੋ ਕਿ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਡਿਪਾਰਟਮੈਂਟ ਕੋਲ ਚਲੇ ਜਾਊਗਾ ਅਤੇ ਬਹੁਤ ਜਲਦੀ ਸਾਡਾ ਕੰਮ ਸ਼ੁਰੂ ਹੋ ਜਾਊਗਾ। ਅਤੇ ਜੋ ਮਸ਼ੀਨ ਚਾਲੀ ਕੁ ਲੱਖ ਦੇ ਕਰੀਬ, ਪੈਂਤੀ ਚਾਲੀ ਲੱਖ ਰੁਪਏ ਦੇ ਕਰੀਬ ਆਉਂਦੀ ਹੈ, ਇਹ ਮਸ਼ੀਨ ਸਾਡੀ ਪਹਿਲ ਦੇ ਆਧਾਰ 'ਤੇ ਐਮ ਐਲ ਏ ਸਾਹਿਬ ਨੇ ਪਾਤੜਾਂ ਨਗਰ ਕੌਂਸਲ ਨੂੰ ਅਪਰੂਵ ਕਰਾ ਦਿੱਤੀ ਹੈ। ਸਿਰਫ ਮਸ਼ੀਨ ਦੇ ਥੋੜ੍ਹੇ ਬਹੁਤੇ ਫਾਰਮੈਲਿਟੀ ਰਹਿ ਗਈ ਲਿਆਉਣ ਵਾਲੀ, ਜੋ ਕਿ ਅਸੀਂ ਬਹੁਤ ਜਲਦੀ ਪਾਤੜਾਂ ਦੇ ਵਿੱਚ ਮਸ਼ੀਨ ਆ ਜਾਊਗੀ ਅਤੇ ਐਮ ਐਲ ਏ ਸਾਹਿਬ ਦੇ ਰਹਿਨੁਮਾਈ ਹੇਠ, ਜੋ ਕਿ ਇਹਨਾਂ ਦੇ ਮਿਹਨਤ ਸਦਕਾ ਮਸ਼ੀਨ ਬਹੁਤ ਜਲਦੀ ਪਾਤੜਾਂ ਨੂੰ ਮਿਲ ਰਹੀ ਹੈ, ਜੋ ਕਿ ਪਹਿਲਾਂ ਚਾਲੀ ਸਾਲ ਤੋਂ ਮਸ਼ੀਨ ਕਦੇ ਨਹੀਂ ਅਵੇਲੇਬਲ ਹੋਈ, ਛੋਟੀਆਂ ਛੋਟੀਆਂ ਨਗਰ ਕੌਂਸਲਾਂ ਕੋਲ ਹੈ। ਸਾਡੇ ਕੋਲ ਸਮੱਸਿਆ ਸਾਡੀ ਇਹ ਸੀ, ਸਾਡਾ ਜੋ ਕਿ ਚਾਰ ਸਾਲ ਤੋਂ ਅਸੀਂ ਐਮ ਸੀ ਬਣਿਆ, ਸਾਡਾ ਪ੍ਰਧਾਨ ਨਗਰ ਕੌਂਸਲ ਦਾ ਜੋ ਕਿ ਰਣਵੀਰ ਸਿੰਘ, ਉਹ ਕਦੇ ਇਹਨੇ ਉਪਰਾਲਾ ਨਹੀਂ ਕੀਤਾ ਵੀ ਮੈਂ ਸ਼ਹਿਰ ਦਾ ਕੁਝ ਕੰਮ ਕਰਾਂ। ਉਹ ਆਪਣੇ ਛੋਟੇ-ਮੋਟੇ ਕੰਮਾਂ ਤੱਕ ਸੀਮਿਤ ਰਹਿੰਦਾ ਹੈ ਤੇ ਉਹਨੇ ਕੋਈ ਸ਼ਹਿਰ ਲਈ ਵੱਡਾ ਕੰਮ ਨਹੀਂ ਕੀਤਾ। ਅਸੀਂ ਐਮਐਲਏ ਸਾਹਿਬ ਦੇ ਹੁਣ ਪੂਰਾ ਮਗਰ ਪਏ ਹੋਏ ਹਾਂ। ਪੂਰੀ ਟੀਮ ਸਾਡੀ, ਮੇਰੇ ਨਾਲ ਸੋਨੀ ਠੇਕੇਦਾਰ ਜੀ ਨੇ, ਰਿੰਕੂ ਐਮਸੀ ਜੀ ਨੇ, ਕ੍ਰਿਸ਼ਨ ਐਮਸੀ ਜੋ ਕਿ ਸੋਲਾਂ ਨੰਬਰ ਵਾਰਡ ਤੋਂ ਹੁਣ ਬਣੇ ਨੇ, ਪ੍ਰੇਮ ਗੁਪਤਾ ਜੀ, ਸਾਰੀ ਟੀਮ ਹੈ ਸਾਡੀ, ਪੂਰੀ ਪੂਰੀ ਟੀਮ ਕੰਮ ਕਰ ਰਹੀ ਹੈ ਲਗਾਤਾਰ। ਤੇ ਅਸੀਂ ਸ਼ਹਿਰ ਲਈ ਕੁਝ ਨਾ ਕੁਝ, ਜਿਵੇਂ ਮਸ਼ੀਨ ਆਊਗੀ, ਦਸ ਬਾਰਾਂ ਕਰੋੜ ਦਾ ਪ੍ਰੋਜੈਕਟ ਸੀਵਰੇਜ ਦਾ ਆ ਰਿਹਾ, ਫਿਰ ਵਾਟਰ ਸਪਲਾਈ ਦਾ ਆਊਗਾ, ਇਹ ਸਾਰੇ ਪ੍ਰੋਜੈਕਟ ਪਾ ਕੇ ਸ਼ਹਿਰ ਲਈ ਅਸੀਂ ਇੱਕ ਨਵੀਂ ਦਿੱਖ ਬਣਾਉਣ ਲਈ ਜਾ ਰਹੇ ਹਾਂ ਬਹੁਤ ਜਲਦੀ।
ਕਾਫੀ ਸਮੱਸਿਆ ਸੀਗੀ, ਜਿਵੇਂ ਕਿ ਟੂਟੀਆਂ ਦਾ ਵੀ ਪਾਣੀ ਕਈ ਦਿਨ ਤੋਂ ਕਾਫੀ ਪ੍ਰੋਬਲਮ ਆ ਰਹੀ ਆ ਔਰ ਸ਼ਹਿਰ ਦੇ ਵਿੱਚ ਜਿਹੜੀਆਂ ਗਲੀਆਂ ਨਾਲੀਆਂ ਜਿਹੜੇ ਪਾਸੇ ਨੀਵੀਆਂ ਸੀਗੀਆਂ, ਉੱਥੇ ਪਾਣੀ ਅ, ਖੜ੍ਹੇ ਹੋਣ ਨਾਲ ਕਾਫੀ ਬਦਬੂ ਫੈਲ ਰਹੀ ਸੀਗੀ। ਕੀ ਇਹ ਮਸ਼ੀਨ ਜਿਹੜੀ ਕਿ ਤੁਸੀਂ ਹੁਣ ਇਸ ਵਾਰੀ ਮੰਗਾਈ ਆ, ਇਹ ਇਹਦਾ ਅ, ਹਮੇਸ਼ਾ ਲਈ ਇੱਥੋਂ ਅ, ਪ੍ਰਬੰਧ ਜਿਵੇਂ ਕਹਿੰਦੇ ਤੁਸੀਂ ਐਮਐਲਏ ਸਾਹਿਬ ਕਰ ਰਹੇ ਨੇ, ਪਰ ਇਹ ਕਿੰਨੇ ਕੁ ਸਮੇਂ ਤੱਕ ਹੋ ਜਾਊਗਾ, ਇਹਦੇ ਬਾਰੇ ਕੋਈ?
ਇਸ ਤਰ੍ਹਾਂ ਜੀ, ਜਿਹੜੀ ਮਸ਼ੀਨ ਦੀ ਆਪਾਂ ਗੱਲ ਕਰ ਰਹੇ ਹਾਂ, ਮੇਰੀ ਹੁਣੀ ਅਸੀਂ ਐਮਐਲਏ ਸਾਹਿਬ ਦੇ ਦਫ਼ਤਰ 'ਚੋਂ ਉੱਠ ਕੇ ਆਏ, ਉਹਨਾਂ ਨੇ ਡਿਪਾਰਟਮੈਂਟ 'ਚ ਗੱਲ ਕੀਤੀ ਹੈ, ਜੋ ਮਸ਼ੀਨ ਇਸ਼ੂ ਹੋ ਗਈ ਸਾਨੂੰ, ਇਹਦਾ ਪ੍ਰੋਸੈਸ ਹੈ, ਕਾਗਜ਼ ਆਰਸੀ ਸਾਡੇ ਨਾਮ ਬਣਨੀ ਹੈ ਨਗਰ ਕੌਂਸਲ ਪਾਤੜਾਂ ਦੇ, ਉਹਦੇ ਅਸੀਂ ਪੈਸੇ ਜੋ ਬਣਨਗੇ ਅਸੀਂ ਭਰ ਦਾਂਗੇ। ਮੇਰਾ ਖਿਆਲ ਕਹਿੰਦਾ ਇੱਕ ਮਹੀਨੇ ਦੇ ਵਿੱਚ ਵਿੱਚ ਸਾਡੇ ਕੋਲ ਮਸ਼ੀਨ ਆ ਜਾਊਗੀ। ਜਦੋਂ ਮਸ਼ੀਨ ਆ ਗਈ, ਕਿਉਂਕਿ ਗੰਦਾ ਪਾਣੀ ਜਦੋਂ ਕਿਉਂ- ਕਦੋਂ ਆਉਂਦਾ ਨਾ, ਆਪਾਂ ਨੇ ਪੁਰਾਣੇ ਕਨੈਕਸ਼ਨ ਕਰਕੇ ਗਲੀਆਂ ਦੇ ਵਿੱਚ ਛੱਡਤੇ, ਜਦੋਂ ਵਾ- ਸੀਵਰੇਜ ਓਵਰਫਲੋ ਹੋ ਜਾਂਦਾ ਹੈ ਤਾਂ ਉਹ ਕਨੈਕਸ਼ਨ ਲੀਕੇਜ ਨੇ, ਉਹਨੂੰ ਅਸੀਂ ਬਹੁਤ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਅਸੀਂ ਆਪਣਾ ਸ਼ਿਵ ਮੰਦਰ ਵਾਲੀ ਬਸਤੀ 'ਚ ਪੂਰੀ ਲਾਈਨ ਹੀ ਨਵੀਂ ਪਾਤੀ, ਪਰੰਤੂ ਫਿਰ ਵੀ ਸਮੱਸਿਆ ਕਿਤੇ ਨਾ ਕਿਤੇ ਆ ਰਹੀ ਹੈ। ਉਸ ਸਮੱਸਿਆ ਜਦੋਂ ਸੀਵਰੇਜ ਬਲੌਕ ਨਹੀਂ ਹੋਊਗਾ ਨਾ, ਤਾਂ ਗੰਦੇ ਪਾਣੀ ਦੀ ਸਮੱਸਿਆ ਬਿਲਕੁਲ ਸ਼ਹਿਰ 'ਚ ਖਤਮ ਹੋ ਜਾਊਗੀ।
ਇਸ ਨਗਰ ਕੌਂਸਲ ਦੇ ਸੀਨੀਅਰ ਮੀਤ ਪ੍ਰਧਾਨ ਭਗਵਤ ਦਿਆਲ ਨਿੱਕਾ ਜਿਹੜੇ ਦੱਸ ਰਹੇ ਸਨ ਕਿ ਅੱਜ ਜਿਹੜਾ ਇੱਥੇ ਸਮੱਸਿਆ ਹੈ, ਕਾਫੀ ਜ਼ਿਆਦਾ ਸਮੱਸਿਆ ਹੈ, ਉਹਦੇ ਵਾਸਤੇ ਮਸ਼ੀਨ ਨਾ ਹੋਣ ਕਰਕੇ ਇੱਥੇ ਅ, ਜਿਹੜਾ ਕਿ ਇਹ ਜਿਹੜੀ ਲਿਆਂਦੀ ਆ, ਬਾਹਰੋਂ ਮੰਗਾਈ ਆ ਮਸ਼ੀਨ ਇਹਨਾਂ ਨੇ, ਪਰ ਜਲਦੀ ਹੀ ਐਮਐਲਏ ਸਾਹਿਬ ਵੱਲੋਂ ਜਿਹੜੇ ਕਹਿੰਦੇ ਵੀ ਇਹ ਇੱਥੇ ਇਹ ਮੁਹੱਈਆ ਕਰਾਈ ਜਾਵੇਗੀ। ਇਹਦੇ ਵਾਸਤੇ ਜਿਹੜਾ ਕਿ ਉੱਥੇ ਮਤਾ ਵੀ ਪਾਇਆ ਗਿਆ ਹੈ ਔਰ ਐਮਐਲਏ ਸਾਹਿਬ ਨੇ ਜਿਹੜਾ।